ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਹਰਾਜ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੇ ਤਹਿਸੀਲ ਵੀ ਦੋਸਤੋ ਇਸ ਪਿੰਡ ਨੂੰ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦੀ ਹੈ। ਅੱਜ ਦੀ ਵੀਡੀਓ ਦੇ ਵਿੱਚ ਇੱਕ ਤਾਜ਼ੀ ਸੂਈ ਵਹਿੜ ਵਿਖਾਉਣੀ ਹੈ ਦੋਸਤੋ, ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈਂਦੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਠੀਕ ਠਾਕ, ਵਧੀਆ।
ਠੀਕ ਆ, ਨਾਂ ਦੱਸੋ ਜੀ।
ਸੂਬਾ ਸਿੰਘ ਜੀ।
ਸੂਬਾ ਸਿੰਘ, ਠੀਕ ਆ। ਨੰਬਰ?
ਨੰਬਰ ਅਠਾਨਵੇਂ ਇੱਕ ਉਣੰਜਾ ਇਕੱਤੀ ਜ਼ੀਰੋ ਇਕਾਨਵੇਂ ਆਪਾਂ।
ਠੀਕ ਆ, ਲਓ ਵੀ ਇਹ ਨੰਬਰ। ਤੇ ਗਾਂ ਕਿੰਨਵਾਂ ਸੂਆ ਸੂਈ ਹੈ ਬਈ?
ਦੂਜਾ ਸੂਆ ਬੈਠ।
ਦੂਜਾ ਸੂਆ ਸੂਈ ਹੈ। ਕਿੰਨਾ ਟਾਈਮ ਹੋ ਗਿਆ ਬਈ?
ਇਹਨੂੰ ਸੂਈ ਨੂੰ ਹੋ ਗਿਆ ਅੱਠ ਦਿਨ ਅੱਜ।
ਅੱਠ ਦਿਨ ਹੋ ਗਏ, ਠੀਕ ਆ। ਤੇ ਕਿੰਨਾ ਦੁੱਧ ਤਿਆਰ ਹੈ ਇਸ ਵਕਤ?
ਪੰਦਰਾਂ ਕਿਲੋ।
ਪੰਦਰਾਂ ਕਿਲੋ ਚਵਾ ਦਿਆਂਗੇ?
ਹਾਂ।
ਠੀਕ ਆ, ਲਓ ਵੀ ਪੰਦਰਾਂ ਕਿਲੋ ਦੁੱਧ ਤੁਸੀਂ ਚੋ ਕੇ ਲੈ ਜਾਣਾ। ਅੱਠ ਦਿਨ ਹੋ ਗਏ ਸੂਈ ਨੂੰ ਤੇ ਵੈਸੇ ਪਾ ਦੂ ਵੀਹ ਕਿਲੋ ਦੇ ਲਗਭਗ?
ਆਰਾਮ ਨਾਲ, ਆਰਾਮ ਨਾਲ,
ਠੀਕ ਆ, ਵੱਛੀ ਮਗਰ ਆ ਹਨਾ ਬਈ?
ਆਰਾਮ ਨਾਲ, ਆਰਾਮ ਨਾਲ ਸੁੱਟ ਕੇ ਪਾ ਦੂੰਗਾ।
ਠੀਕ, ਲਓ ਬਈ ਜੇ ਗੱਲ ਕਰੀਏ ਨਾ, ਵੱਛੀ ਦੇਖ ਸਕਦੇ ਹੋ, ਵੱਛੀ ਸੋਹਣੀ ਆ ਦੋਸਤੋ ਮਗਰ ਤੇ ਸਾਹਿਵਾਲ ਕ੍ਰੋਸ ਅੰਗ ਦੇ ਵਿੱਚ ਹੈਗੀ ਆ, ਹਵਾਨਾ ਸੋਹਣਾ। ਤੇ ਦੁੱਧ ਦੀ ਗੱਲ ਕਰੀਏ ਨਾ, ਇਹਨਾਂ ਵਹਿਣਾਂ ਦਾ ਦੁੱਧ ਦੀ ਗੱਲ ਕਰੀਏ, ਦੁੱਧ ਸੰਘਣਾ ਹੁੰਦਾ, ਸਾਹਿਵਾਲ ਅੰਗ ਦੇ ਵਿੱਚ ਹੈਗੀ ਆ। ਦੇਖ ਸਕਦੇ ਹੋ ਥਣਾਂ ਦਾ ਸਾਈਜ਼ ਹੱਥੀਂ ਚਵਾਈ ਵਾਲਾ ਬਹੁਤ ਸੋਹਣਾ ਥਣ ਲੱਗਿਆ ਦੋਸਤੋ ਤੇ ਹਵਾਨਾ ਵੀ ਸੋਹਣਾ ਦੋਸਤੋ, ਫਿਟਿੰਗ ਵਾਲਾ, ਕੋਈ ਟੁੱਟਮਾ ਨਹੀਂ, ਕੋਈ ਫੋੜ ਛਾਂਗ ਨਹੀਂ, ਸੋਹਣਾ ਕੱਦ ਕਾਠ ਆ। ਦੋਨੇ ਪਾਸਿਆਂ ਤੋਂ ਤੁਹਾਨੂੰ ਇੱਕ ਵਾਰੀ ਜੱਜਮੈਂਟ ਕਰਾਉਂਦੇ। ਬਾਕੀ ਟਾਈਮ ਦੀ ਗੱਲ ਕਰੀਏ ਨਾ, ਦੁਪਹਿਰ ਦੇ ਦੋ ਵਜੇ ਆ, ਉਸ ਢੰਗ ਨਾਲ ਦੀ ਜੱਜਮੈਂਟ ਕਰੋ ਜੀ। ਦੇਖ ਸਕਦੇ ਬਿਲਕੁਲ ਸਾਫ ਸੁਥਰੀ ਆ, ਕੋਈ ਡਰਦੀ ਘਬਰਾਉਂਦੀ ਨਹੀਂ, ਤੋਰ ਕੇ ਤੁਹਾਨੂੰ ਵਿਖਾ ਦਿੰਦੇ ਆ। ਲੈ ਵੀ ਇੱਕ ਵਾਰੀ ਨਾ ਖੋਲ ਕੇ ਗੇੜਾ ਕਢਵਾ ਦੇ। ਲਓ, ਪੰਦਰਾਂ ਕਿਲੋ ਦੇ ਲਗਭਗ ਇਸ ਵਕਤ ਦੁੱਧ ਤਿਆਰ ਆ। ਤੇ ਟਾਈਮ ਦੀ ਗੱਲ ਕਰੀਏ ਤਾਂ ਦੋ ਦੇ ਏੜ ਗੇੜ 'ਚ ਹੈਗਾ, ਦੋ ਸਵਾ ਦੋ ਦਾ ਟਾਈਮ ਆ, ਉਸ ਢੰਗ ਨਾਲ ਦੀ ਜੱਜਮੈਂਟ ਕਰੋ ਜੀ। ਬਾਕੀ ਦੋਸਤੋ
ਰੇਟ ਦੀ ਗੱਲ ਕਰੀਏ ਤਾਂ ਸੱਠ ਹਜ਼ਾਰ ਰੁਪਈਆ ਰੇਟ ਆ।
ਆਪਦੀ ਤਸੱਲੀ ਤੁਸੀਂ ਇੱਥੇ ਆ ਕੇ ਕਰ ਲੈਣੀ ਹੈ। ਸੂਈ ਸਵਾਈ ਆ, ਤੁਸੀਂ ਦੋ ਟਾਈਮ ਚੋ, ਤਿੰਨ ਟਾਈਮ ਚੋ, ਕਿਉਂਕਿ ਸੂਈ ਸਵਾਈ ਆ, ਤਸੱਲੀ ਕਰਨ ਦਾ ਤੁਹਾਡਾ ਫਰਜ਼ ਆ ਜਿਹੜੇ ਵੀਰ ਨੇ ਪੈਸੇ ਲਾਉਣੇ ਹੁੰਦੇ ਆ। ਤੇ ਨੰਬਰ ਸਕਰੀਨ ਤੇ ਚੱਲੀ ਜਾਂਦਾ, ਇਸ ਨੰਬਰ ਤੇ ਸੰਪਰਕ ਕਰ ਲਓ ਜੀ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।